ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਤੁਸੀਂ ਦੇਖ ਹੀ ਰਹੇ ਹੋਵੋਗੇ, ਕੱਲ ਸਰਦਾਰ ਜੀ ਨੇ ਘਾਰੇ ਲੋਟ ਕੀਤੇ ਤੇ ਅੱਜ ਹੀ ਦੇਖ ਲਓ ਜਿਹੜੇ ਪੱਟੇ ਗਏ। ਸਵੇਰ ਦਾ ਟਾਈਮ ਹੈ ਜੀ, ਅੱਠ ਵੱਜ ਗਏ ਨੇ, ਉੱਠਿਆਂਗੇ ਸਾਢੇ ਚਾਰ ਵਜੇ ਦੇ। ਰਾਤ ਜਾਣੀ ਕਿ ਗਿਆਰਾਂ ਤਰੀਕ ਨੂੰ ਪੰਜ ਵਜੇ ਮੀਂਹ ਹਨੇਰੀ ਰਾਤ ਪੈ ਗਈ ਸੀ ਹਨਾ। ਇੰਨਾ ਤੂਫਾਨ ਆਇਆ, ਇੰਨਾ ਮੀਂਹ ਆਇਆ, ਪਤਾ ਨਹੀਂ ਰੱਬ ਇੰਨਾ ਮੀਂਹ ਕਿੱਥੋਂ ਲਿਆਇਆ ਗਾ। ਤੇ ਮੀਂਹ ਵੀ ਜੀ ਅਮੀਰਾਂ ਦਾ ਵਾ ਹਨਾ, ਤੇ ਗਰੀਬ ਦਾ ਤਾਂ ਮੀਂਹ ਵੀ ਨਹੀਂ ਹੈਗਾ। ਸਾਰੇ ਆ ਫਰਸ਼ ਨੂੰ ਵਾਢਾ ਪੈ ਗਿਆ, ਪੱਟ ਕੇ ਪੱਟਿਆ ਗਿਆ ਫਰਸ਼, ਤੇ ਕਿਉਂ ਥੱਲੋਂ ਫਰਸ਼ ਦੇ ਮਿੱਟੀ ਨਿਕਲ ਗਈ ਤੇ ਇੱਟਾਂ ਹੱਲ ਗਈਆਂ ਪਹਿਲੇ ਰਦੇ ਦੀਆਂ ਨੇ, ਘਾਰੇ ਬਾਹਲੇ ਹੋ ਗਏ। ਤੇ ਹੁਣ ਸਰਦਾਰ ਜੀ ਕਹਿੰਦੇ ਭਰਤ ਪਾਵਾਂਗੇ ਵਿਹੜੇ 'ਚ ਹੋਰ ਉੱਚੀ, ਮਤਲਬ ਆਪਣੀ ਸਬਜ਼ੀ ਸੁਬਜੀ ਵੀ ਭਰਤ 'ਚ ਦਬੀ ਜਾਊ। ਵਧੀਆ ਹੋ ਗਈ ਤੀ ਸਬਜ਼ੀ, ਪਹਿਲਾਂ ਮੱਝ ਨੇ ਖਰਾਬ ਕਰਤੀ ਸੀ, ਹੁਣ ਜੇ ਇੰਨੀ ਸੋਹਣੀ ਸਬਜ਼ੀ ਹੋ ਗਈ ਸੀ। ਫਲ ਚ ਭਰਿੰਡੀਆਂ ਵੀ ਲੱਗੀਆਂ ਪਈਆਂ ਨੇ, ਚੌਲੇ ਵੀ ਲੱਗਣ ਲੱਗ ਗਏ ਕੁਛ ਕੁ ਬੂਟਿਆਂ ਤੇ, ਕੁਛ ਕਿਤੇ ਨਹੀਂ ਲੱਗਣ ਲੱਗੇ ਹਜੇ ਹਨਾ। ਤੇ ਮਸਾਂ ਲੋਟ ਆਇਆ ਕੰਮ। ਮੱਝਾਂ ਦਾ ਕੋਈ ਹੱਜ ਨਾ, ਰਾਤ ਅੰਦਰਲਾ ਸਾਈਡ ਬਾਹਰਲਾ ਸਾਈਡ, ਫਿਰ ਮਾਂਜੇ ਮਾਰ ਮਾਰ ਪੱਖੇ ਲਾ ਲਾ, ਇੰਨਾ ਸ਼ੁਕਰ ਲਾਈਟ ਆ ਗਈ, ਅੰਦਰ ਬੰਨ ਕੇ ਪੱਖੇ ਲਾਏ। ਬਹੁਤ ਹੀ ਬੁਰਾ ਹਾਲ ਹੋ ਗਿਆ। ਇੰਨਾ ਮੀਂਹ ਪਤਾ ਨਹੀਂ ਰੱਬ ਕਿੱਥੋਂ ਲਿਆਉਂਦਾ ਐਤਕੀਂ। ਇੱਕ ਤਰੀ ਇੱਕ ਮਈ ਦਾ ਮੀਂਹ ਪੈਣ ਲੱਗਿਆ ਗਾ, ਅੱਜ ਹੋ ਗਈ ਬਾਰਾਂ ਮਈ। ਰੋਜ਼ ਮੀਂਹ, ਜੇ ਦਿਨੇ ਨਹੀਂ ਤਾਂ ਰਾਤ ਨੂੰ, ਰਾਤ ਨੂੰ ਨਹੀਂ ਤਾਂ ਦਿਨੇ ਹਨਾ, ਇੰਨਾ ਮੀਂਹ ਆਉਂਦਾ ਸੀਗਾ। ਤੇ ਬੈੱਡਾਂ ਵਾਲੇ ਕਮਰੇ 'ਚ ਚਿਉਂ ਗਿਆ ਬਾਸੜ ਨਾਲ, ਕੁਛ ਚਾਦਰਾਂ ਚੁਦਰਾਂ ਜਿਹੀਆਂ ਖਰਾਬ ਹੋ ਗਈਆਂ, ਹੁਣ ਉਹ ਧੋ ਧੋਣੀਆਂ ਗੀ, ਮਸ਼ੀਨ 'ਚ ਪਾਈਆਂ ਪਈਆਂ ਨੇਗੀਆਂ। ਊਂ ਆਈਨੇ ਆ ਵੀ ਜਿੱਦਣ ਦਾ ਮੀਂਹ ਆਇਆ ਗਾ ਹਨਾ, ਅਪ੍ਰੈਲ ਮਹੀਨਾ ਤਾਂ ਵਧੀਆ ਲੰਘ ਗਿਆ, ਹੁਣ ਮਈ ਦੇਖੋ, ਮਈ ਵੀ ਅੱਧੀ ਵਧੀਆ ਲੰਘ ਗਈ। ਤੇ ਇਦੂ ਬਾਅਦ ਦੇਖੋ ਜੇ ਰੱਬ ਝੜ ਚੱਕ ਲੇ। ਤੇ ਸਰਦਾਰ ਜੀ ਸਵੇਰੇ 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 ਉੱਠਣ ਸਾਰ ਵਗ ਗਏ ਨੇ ਖੇਤ। ਖੇਤ ਦਰਖਤ ਡਿੱਗ ਪਏ, ਹਨੇਰੀ ਵੀ ਝਖੇੜਾ ਵੀ ਬਾਹਲਾ ਸੀਗਾ, ਖੇਤ ਦਰਖਤ ਡਿੱਗ ਪਏ। ਉਹ ਹੁਣ ਟਰਾਲੀ ਟਰਾਲੀ ਦੇ ਟਰੈਕਟਰ ਲੈ ਕੇ ਗਏ ਨੇ, ਉਹ ਭਰ ਕੇ ਆਹ ਵੱਢ ਕੇ ਉਹ 'ਚ ਸੁੱਟ ਕੇ ਲਿਆਉਣਗੇ। ਪਹੇ ਤੇ ਨਿੰਮ ਸੀਗਾ, ਉਹ ਡਿੱਗ ਪਿਆ, ਰਾਹ ਬੰਦ ਹੋ ਗਿਆ। ਤੇ ਖੇਤ ਗਏ ਨੇ ਬਸ। ਹੁਣ ਮੈਂ ਚਾਦਰਾਂ ਦਾ ਪਾਣੀ ਕੱਢਦਾ ਕੇਰਾਂ, ਮੱਝਾਂ ਦਾ ਸਾਰਾ ਇੱਧਰੋਂ ਨਿਬੜ ਗਿਆ, ਸਾਫ ਸਫਾਈ ਦਾ ਨਿਬੜ ਗਿਆ। ਸਾਰਾ ਟੱਬਰ ਨੇ ਲੱਗ ਕੇ ਸਾਫ ਸਫਾਈਆ ਕੀਤਾ, ਸਾਰੇ ਟੱਬਰ ਦਾ ਜ਼ੋਰ ਲੱਗ ਗਿਆ। ਮੈਂ ਇੱਧਰੋਂ ਸਫਾਈ ਕੀਤੀ ਬੀਬੀ ਹੈਂ।
ਬਸ ਲੱਗਦਾ ਰੋਟੀ ਮੈਂ ਲਹਾਉਣੀ ਤੇ ਨਾਲ ਚਾਦਰਾਂ ਸੁੱਕਣੀਆਂ ਪਾ ਦਾਂ। ਤੇ ਅੱਜ ਸਾਫ ਸਫਾਈਆ ਹੋ ਗਿਆ, ਕਿਉਂਕਿ ਅੱਜ ਸੁਖਮਨ, ਗੁਰਮਨ, ਬੀਬੀ ਨੇ ਇਧਰੋਂ, ਤਿੰਨਾਂ ਨੇ ਇਧਰੋਂ ਸਫਾਈ ਕੀਤੀ, ਮੈਂ ਇਧਰੋਂ ਮੱਝਾਂ ਕੰਨਿਓ ਕੀਤੀ। ਪਤਾ ਨਹੀਂ ਪੱਤਾ ਸੱਤਾ ਕਿੱਥੋਂ ਆਇਆ ਇੰਨਾ, ਬਸ ਕਹਿਣ ਤੋਂ ਸੁਣਨ ਤੋਂ ਬਾਹਰ ਸੀਗਾ। ਹੁਣ ਜਾਣੀ ਕਿ ਪੋਚੇ ਵੀ ਲੱਗ ਗਏ ਅੱਠ ਵਜੇ ਨੂੰ, ਝਾੜੂ ਵੀ ਲੱਗ ਗਿਆ, ਸਾਰਾ ਜਾਣੀ ਕਿ ਝਾੜ ਪੂੰਝ ਹੋ ਗਈ ਆ, ਚਾਦਰਾਂ ਧੋ ਦਿੱਤੀਆਂ ਨੇ ਤੇ ਮੱਝਾਂ ਦਾ ਵੀ ਨਿਬੇੜ ਦਿੱਤਾ, ਦੁਬਾਰੇ ਦਾ ਝਾੜੂ ਪੋਚਾ ਕਰ ਦਿੱਤਾ, ਮੱਝਾਂ ਥੱਲੋਂ ਸਫਾਈ ਕਰ ਦਿੱਤੀ ਆ। ਹਜੇ ਰੋਟੀ ਰੂਟੀ ਹਜੇ ਅਸੀਂ ਕੁਛ ਲਵੇ ਨਹੀਂ ਲੱਗੇ, ਰੋਟੀ ਰੂਟੀ ਸਫਾਈਆਂ ਹੀ ਕਰੀਆਂ ਨੇ। ਅੱਗੇ ਬੀਬੀ ਕਹਿੰਦੀ ਮੈਂ ਹਜੇ ਮੈਂ ਰੋਟੀ ਵਾਲੇ ਭਾਂਡੇ ਮਾਂਜਦਾ ਨਹੀਂ, ਅਸੀਂ ਸੁਨੇਹਾ ਬਣਾ ਲੈਣੇ ਆ, ਕਿਉਂਕਿ ਜਦੋਂ ਆਪਾਂ ਸੁਨੇਹਾ ਉੱਠਦੇ ਹਾਂ, ਸੁਨੇਹਾ ਕੰਮ ਠੀਕ ਆ ਜਾਂਦੇ ਨੇ। ਤੇ ਉਹ ਸਰਦਾਰ ਜੀ ਖੇਤ ਚਾਹ ਲੈ ਗਏ, ਡੋਲੂ ਚਾਹ ਦਾ ਲੈ ਗਏ, ਬਸ ਉਹ ਵੀ ਅੱਜ ਉਹਨਾਂ ਨੇ ਚਾਹ ਪੀ ਲਈ। ਚਾਦਰਾਂ ਦਾ ਪਾਣੀ ਆਪਾਂ ਨੇ ਕੱਢ ਦਿੱਤਾ, ਦੋਨੇ ਬੈਡਾਂ ਦੀਆਂ ਚਾਦਰਾਂ, ਉਹ ਗੱਦਾ ਧੁੱਪੇ ਧਰਿਆ ਗਾ ਹੋਰ ਮੰਜੇ ਤੇ। ਤੇ ਉਹੀ ਗੱਲ ਆ, ਝਾੜ ਵੀ ਹਨੇਰੀ ਚ ਖੇੜਾ ਵੀ ਅਮੀਰਾਂ ਦਾ ਹੀ ਆ, ਗਰੀਬਾਂ ਨੂੰ ਤਾਂ ਬਹੁਤ ਔਖਾ ਹੋ ਜਾਂਦਾ। ਦੋਨੇ ਭਿੱਜ ਗਏ? ਅੱਛਾ, ਇੱਕ ਭਿੱਜਿਆ, ਐਂ ਕਰਦੀਆਂ ਨੇ। ਲੋ ਜੀ, ਆਪਣੇ ਚਾਦਰਾਂ ਦਾ ਪਾਣੀ ਨਿਕਲ ਗਿਆ, ਆਪਾਂ ਕਰ ਦਿਆਂਗੇ ਮੋਬਾਈਲ ਬੰਦ, ਪਹਿਲਾਂ ਚਾਦਰਾਂ ਸੁੱਕਣੇ ਪਾਉ। ਲੋ ਜੀ, ਆਪਾਂ ਪੇਠਾ ਚੀਰ ਦਿੱਤਾ, ਹੁਣ ਛਿਲ ਛਿਲ ਦਿਆਂਗੇ ਲਸਣ ਪਿਆਜ਼। ਉਧਰੋਂ ਮੇਰੀ ਮਲਾਈ ਚ ਮਧਾਣੀ ਲਾਈ ਹੋਈ ਹੈਗੀ, ਮਧਾਣੀ ਹਜੇ ਗਰਮ ਸੀ, ਮੈਂ ਕਿਹਾ ਠੰਡੀ ਹੋ ਜਾਂਦੀ, ਇੰਨੇ ਮੈਂ ਸਬਜ਼ੀ ਕੱਟ ਲੈਣੀ। ਸਰਦਾਰ ਜੀ ਹੁਣ ਕੱਖ ਪਾ ਕੇ ਮੈਸਾਂ ਬੰਨੀਆਂ ਨੇ ਉਹਨਾਂ ਨੇ। ਹੁਣ ਉਹ ਜਿਹੜੇ ਨਾ ਰਾਤ ਮੀਂਹ ਨਾਲ ਘਾਰੇ ਸੀ ਜਿਹੜੇ ਖੁੱਲ ਕੇ ਪਾੜ, ਇੱਟਾਂ ਦਾ ਫਰਸ਼ ਲੱਗਾ ਸੀ, ਇੱਟਾਂ ਦੇ ਥੱਲੋਂ ਵੀ ਘਾਰਾਂ ਨਾਲ ਮਿੱਟੀ ਖੁਰ ਖੁਰ ਨਾ ਫਰਸ਼ ਨੂੰ ਵਾਢਾ ਟਿਕ ਗਿਆ, ਉਖੜ ਗਈ ਇੱਕ ਦਾ ਮੂਹਰਲਾ ਉਖੜ ਗਿਆ ਨਾਲ, ਉਹ ਠੀਕ ਕਰਤੇ ਨੇ। ਬਸ ਸਵੇਰੇ ਮੁੜ ਕੇ ਹੰਬ ਗਏ ਕੰਮਾਂ 'ਚ, ਹਨਾ ਦੁਪਹਿਰ ਦੁਪਹਿਰ ਰੈਸਟ ਕਰੀ। ਆਹ ਦੋ ਸੂਟਾਂ ਦੀ ਤਰਪਾਈ ਰਹਿੰਦੀ ਸੀਗੀ ਕਰਨ ਵਾਲੀ, ਇਹ ਤਰਪਾਈ ਕਰਕੇ ਕੱਪੜਿਆਂ ਦਾ ਕਾਟਨ ਦੇ ਸੂਟ ਸੀਗੀ, ਉਹਨਾਂ ਦਾ ਹੁਣ ਪਾਣੀ ਕੱਢਿਆ। ਦੁਪਹਿਰ ਦੁਪਹਿਰ ਕੰਮ ਕਰਕੇ ਤਰਪਾਈ ਕਰੀ। ਇੰਨਾ ਰੰਗ ਨਿਕਲ ਗਿਆ ਇਹ 'ਚ ਤਾਂ ਫਰੋਜੀ ਚੋਂ ਬਹੁਤ ਹੀ ਜ਼ਿਆਦਾ। ਦੇਖ ਕੇ ਤੇ ਡੈਡੀ ਕਿਵੇਂ ਲੋਟ ਕਰਦਾ, ਵਿੱਚ ਖੁਰਪੀ ਨਾਲ ਮਿੱਟੀ ਪਾਉਂਦਾ, ਕੀ ਕਰਦਾ। ਚੱਲ ਕਿਵੇਂ ਗਾਹ ਪਾਇਆ ਥੱਲੇ ਆਉਂਦੇ। ਫੜ ਫੜ ਫੜ। ਖੁਰਵੜ ਕਰੀ ਪਈ ਹੈ। ਕੀ ਹਾਲ ਕਰਿਆ ਖੁਰਵੜ ਨਾਲ। ਫੇਰ ਹੀ ਲੋਟ ਕਰੂੰ। ਉਧਰ ਕਿਉਂ ਕੋ ਬਣਾਇਆ ਮੈਂ ਇਹਨਾਂ ਨੂੰ ਪਾਣੀ ਪਿਆ ਤੜਕੇ ਪਾਣੀ ਪੀਤਾ, ਹੁਣ ਉਹ ਕਰਦੀ ਰੱਖ ਦੀ ਆ ਨਾ ਖੇਲ ਧੋਣ ਵਾਲੀ ਏ। ਫਿਰ ਖੇਲ ਧੋ ਕੇ ਪਿਆਉਂਗੇ ਸਾਨੂੰ ਪਾਣੀ। ਗੰਦਾ ਜਿਹਾ ਪਾਣੀ ਹੋਇਆ ਪਿਆ, ਰਾਤ ਹਨੇਰੀ ਨਾਲ ਕੂੜਾ ਪੈ ਗਿਆ। ਇਹ ਛੋਟੀ ਕਰਕੇ ਤੇ ਮੋਗਾ ਮੋਗਾ ਨਹੀਂ ਰੱਖਿਆ, ਫਿਰ ਤਾਂ ਹੀ ਪਾਣੀ ਕੱਢਣਾ ਪੈਂਦਾ। ਨਹੀਂ ਕੱਢਦੇ ਹੁਣ ਪਾਣੀ ਇਹਦਾ। ਜਿਹੜਾ ਰੇਤਾ ਰਲ ਹੁੰਦਾ ਖੋਚੇ ਨਾਲ ਨਿਕਲ ਘਾਰੇ ਪੱਟੇ ਗਏ ਸਾਡੇ ਤਾਂ, ਸਬਜ਼ੀਆਂ ਵਾਢਾ ਟੁੱਟ ਗਿਆ, ਉਹ ਸਰਦਾਰ ਜੀ ਲੋਟ ਕਰਦੇ ਨੇ। ਮੈਂ ਗੰਦਾ ਜਿਹਾ ਪਾਣੀ ਕਿੱਥੇ ਪੀਣਗੀਆਂ, ਤੜਕੇ ਤੋਂ ਖੇਲ ਚ ਨਮਾਈਆਂ ਸੀ। ਦੋ ਦਿਨ ਹੋ ਗਏ ਘੋਲ ਕਰੀ ਬੈਠੀ ਖੇਲ ਧੋਣ, ਪੰਜ ਚਾਰ ਦਿਨਾਂ ਬਾਅਦ ਧੋਣੀ ਪੈਂਦੀ ਹੈ। ਨੇਰੀ ਨਾ ਜਿਹੜੇ ਕੰਮ ਬਾਹਲੇ ਖਰਾਬ ਕਰਦੀ ਹੈ, ਵਿੱਚ ਰੇਤਾ ਪੈ ਕੇ ਜਾਲਾ ਪੈ ਜਾਂਦਾ। ਉਹ ਪਾਣੀ ਡੋਲਦੀ ਤਾਂ ਨਹੀਂ ਕੱਟੀ ਦੇਖੀ, ਤਿੰਨਾਂ ਕੱਟੀਆਂ ਨੇ ਪਾਣੀ ਨਹੀਂ ਸੀ ਪੀਤਾ। ਡੋਲਦੀ ਤਾਂ ਨਹੀਂ। ਚੱਕ ਕੇ ਬਾਕੀ ਪਾਣੀ ਵੀ ਪਹਿਲਾਂ। ਚਲੋ ਜੀ ਆਪਾਂ ਖੇਲ ਧੋ ਦਈਏ ਕੱਟੀਆਂ ਜਿਹਨੂੰ ਪਾਣੀ ਪਿਆਰੀ ਮੈਂ ਸੰਦ ਫੇਰ ਪਿਆਵਾਂਗੇ। ਹੱਥ ਵੀ ਕਰੀ ਜਾਂਦੀਆਂ ਨੇ, ਫਿਰ ਮਿਲਦੇ ਹਾਂ। ਮੈਂ ਖਿਆਲ ਤੋਂ ਕੀ ਕਰ। ਲੋ ਜੀ ਆਪਾਂ ਕੈਂਪਰ ਭਰਤਾ, ਤੌੜੀ ਭਰਤੀ, ਇੱਧਰ ਸਬਜ਼ੀ ਚੀਰਤੀ ਤੇ ਇੱਧਰ ਆਪਾਂ ਹੁਣ ਮਲਾਈ ਰਿੜਕ ਲਈ। ਮਲਾਈ ਰਿੜਕ ਕੇ ਨਾਲ ਹੁੰਦੇ ਇੱਧਰ ਕੜਾਹੀ ਧਰ ਲਈ, ਨਾਲ ਹੁੰਦੇ ਮੱਖਣੀ ਕੱਢ ਕੱਢ ਕੜਾਹੀ ਦੇ ਵਿੱਚ ਘਿਓ ਬਣਾ ਲਾਂਗੇ। ਘਿਓ ਬਣਾ ਕੇ ਆਪਾਂ ਸਬਜ਼ੀ ਬਣਾ ਲਾਂਗੇ। ਠੀਕ ਹੈ ਜੀ।
ਇੰਨੇ ਕੜਾਹੀ 'ਚ ਜਿਹੜਾ ਪਾਣੀ ਉਹ ਸੁੱਕਦਾ, ਆਪਾਂ ਮਧਾਣੀ ਪੂੰਝ ਲੈਣੇ ਹੈਗੇ। ਮਧਾਣੀ ਪੂੰਝ ਪੂੰਝ ਨਾਲ ਹੁੰਦੇ ਆਪਾਂ ਪੇੜੇ ਵੱਟ ਵੱਟ ਮੱਖਣ ਦੇ। ਰੱਖਣੀ ਤਾਜੀ ਮੱਖਣੀ ਪੇਠੇ 'ਚ ਪਾ ਕੇ ਖਾਣ ਨੂੰ। ਮੈਂ ਤਾਂ ਖਾਊਂਗੀ ਪਰ ਉਹ ਬੇਹੀ ਜਿਹੀ ਜਿਹੜੀ ਪਰਸੋਂ ਰੱਖੀ ਤੇ ਉਹ ਪਾ ਦੇਵਾਂਗੇ। ਜਿਹੜੀ ਬੇਹੀ ਰੱਖੀ ਆ, ਬੇਹੀ ਜੀ ਪਈ ਆ, ਉਹਦੇ ਵਿੱਚ ਪਾ ਦੇਣੀ। ਮਧਾਣੀ ਅੱਧ ਵਿਚਾਲੇ ਪਈ ਆ, ਮੈਂ ਕਿਹਾ ਪਤੇ ਨਾ ਮੱਚ ਜੀ ਆਪਣੀ ਕੜਾਹੀ।
ਸਮੈਲ ਫੇਰ ਆਉਣ ਲੱਗ
ਹੈ ਕਿਵੇਂ?
ਗਈ। ਇਹ ਚ ਮੱਚਣ ਦੇ ਦੀ।
ਨਹੀਂ, ਸਮੈਲ ਨਹੀਂ ਆਉਂਦੀ, ਮੱਖਣੀ ਦੀ ਸਮੈਲ ਆਏਗੀ। ਇੰਨੀ ਤਾਂ ਕੀ ਕਰਨੀ, ਮੈਂ ਤੇ ਤੇਰੇ ਡੈਡੀ ਖਾਵਾਂਗੇ ਫਿਰ ਸੱਜਰੀ ਪਰਸੋਂ ਨੂੰ ਫੇਰ। ਬੇਹੀ ਤਾਂ ਮੱਖਣੀ ਵੀ ਨੀ ਵਧੀਆ ਲੱਗਦੀ, ਸੱਜਰੀ ਸੱਜਰੀ ਜਿਹੀ ਵਧੀਆ ਲੱਗਦੀ। ਬਸ ਨਾਲ ਹੁੰਦੀ ਆਪਣਾ ਹੁਣ ਬਸ ਦਸ ਮਿੰਟ ਲੱਗਣੇ ਨਹੀਂ ਘਿਓ ਬਣਨ ਨੂੰ, ਕਿਉਂਕਿ ਜੇ ਠੰਡਾ ਪਾਣੀ ਪਾ ਕੇ ਆਪਾਂ ਬਣਾ ਖਾਸਾ ਬਰਫ ਆ ਠੰਡਾ ਪਾਣੀ, ਮੈਂ ਜਿੰਨਾ ਕੁ ਪਾਣੀ ਪਾਉਣਾ ਹੁੰਦਾ ਉਨੇ ਕੁ ਪਾਣੀ 'ਚ ਡੋਂਗਾ ਬਰਫ ਦਾ ਸਿੱਟ ਦੇਣੀ ਆ। ਕੰਮ ਕਰਦੀ ਕਰਦੀ ਜਦੋਂ ਖੁਰ ਜਾਂਦਾ ਫਿਰ ਮੈਂ ਉਹ ਪਾ ਦੇਣੀ ਆ। ਫਿਰ ਇਹਨੇ ਦੋ ਮਿੰਟਾਂ 'ਚ ਹੀ ਰਿੜਕਿਆ ਜਾਂਦਾ, ਸਾਰੇ ਪੰਜ ਪੰਜ ਸੱਤ ਮਿੰਟਾਂ 'ਚ ਹੀ ਰਿੜਕ ਕੇ ਫਿਰ ਘਿਓ ਬਣ ਜੂ। ਹੁਣ ਬਸ ਚਾਰ ਵੱਜ ਗਏ ਸੁਖਮਨ।
ਹਮ।
ਮੱਥਾ ਪਕਾਈ ਬਾਹਲੀ ਵੱਜਦੀ ਐ, ਚੀਜ਼ਾਂ ਰੇਟ ਮਿਲਦਾ ਨਹੀਂ। ਜਿਹੜਾ ਮੈਂ ਪਿਓਰ ਘਿਓ ਬਣਾਉਣੀ ਆਂਗੀ, ਇਹ ਤਾਂ ਜਬੜਾ ਤਿੰਨ ਹਜ਼ਾਰ ਕਿੱਲੋ ਨੂੰ ਵੀ ਨਹੀਂ ਮਿਲਦਾ। ਇਹ 'ਚ ਕਿਹੜਾ ਮਿਲਾਵਟ ਹੈਗੀ? ਪਿਓਰ ਦੁੱਧ ਦਾ ਪਿਓਰ ਘਿਓ। ਵਿੱਚ ਭੈਣ ਭਾਈ ਇਹੋ ਜਿਹੇ ਨੇ, ਕਹਿੰਦੇ ਨੇ ਸਾਨੂੰ ਪਿਓਰ ਚੀਜ਼ ਹੋਣੀ ਚਾਹੀਦੀ ਹੈ, ਪੈਸੇ ਦਾ ਕੋਈ ਚੱਕਰ ਨਹੀਂ। ਵਿੱਚ ਇਹੋ ਜਿਹੇ ਨੇ ਭਲਾ ਨਕਲੀ ਘਿਓ ਹੋਵੇ, ਸਸਤਾ ਹੋਵੇ, ਹੈਨਾ। ਇਹ ਤਾਂ ਮਨ ਹੈ ਨਹੀਂਗਾ ਕੋਈ ਮਿਲਾਵਟ ਵਾਲਾ, ਮਿਲਾਵਟ ਕਰਦੇ। ਚਲੋ ਜੀ, ਆਪਣਾ ਘਿਓ ਨੂੰ ਮਧਾਣੀ ਪੂੰਝਣ ਨੂੰ ਟਾਈਮ ਲੱਗੂਗਾ, ਫਿਰ ਮਿਲਦੇ। ਲੋ ਜੀ, ਘਿਓ ਆਪਣਾ ਜੋਰਾਂ ਤੇ ਰਿੱਝੀ ਜਾਂਦਾ, ਬਸ ਪੰਜ ਮਿੰਟ ਲੱਗਣੇ ਨਹੀਂ ਹੈਗੇ। ਚਾਰ ਪੰਜ ਚਾਰ ਪੰਜ ਕੁ ਮਿੰਟ ਹੋ ਗਏ ਧਰੇ ਨੂੰ, ਚਾਰ ਪੰਜ ਮਿੰਟਾਂ 'ਚ ਹੋਰ ਬਣ ਜੂ। ਇੱਧਰ ਚਾਹ ਪਈ ਸੀ, ਮੈਂ ਤੇ ਸਰਦਾਰ ਜੀ ਚਾਹ ਪੀਂਦੇ ਆ। ਮਧਾਣੀ ਧੋਤੀ ਹੈਗੀ, ਅਮ ਸਰਫ ਆਹ ਸਾਬਣ ਲਾ ਕੇ, ਚਾਹੇ ਮੈਂ ਦੂਜੇ ਦਿਨ ਰਿੜਕਾਂ, ਤੀਜੇ ਦਿਨ ਰਿੜਕਾਂ, ਚਾਹੇ ਰੋਜ਼ ਰਿੜਕਾਂ, ਸਾਬਣ ਲਾ ਕੇ ਮਧਾਣੀ ਧੋਣੀ ਆ। ਅੱਜ ਤਾਂ ਆਹ ਘਾਰਿਆਂ ਨੇ ਬਦੀਨ ਕਰ ਲਏ, ਇੱਕ ਰੋਜ਼ ਦਾ ਮੀਂਹ, ਇੱਕ ਰੋਜ਼ ਦੇ ਘਾਰੇ। ਰਾਤ ਇੰਨਾ ਮੀਂਹ ਆਇਆ, ਮੀਂਹ ਨਾਲ ਘਾਰੇ ਹੋ ਗਏ। ਆ ਇੱਥੋਂ ਆ ਰਦਾ ਪੱਟਿਆ ਗਿਆ, ਹੁਣ ਇਹ ਰਦੇ ਥੱਲੇ ਸਰਦਾਰ ਜੀਆਂ ਨੇ ਰੋੜੇ ਇੱਟਾਂ ਪਾ ਕੇ ਫੇਰ ਇੱਥੇ ਮਿੱਟੀ ਲਾਈ ਆ। ਆ ਜਿਹੜੇ ਘਾਰੇ ਪੱਟੇ ਗਏ, ਹੁਣ ਭਰਤ ਹੋਰ ਪਾਉਣ ਨੂੰ ਕਹਿੰਦੇ ਨੇ। ਮੇਰੀ ਸਬਜ਼ੀ ਪਾਲੀ ਪਲੋਸੀ, ਨਿੱਕੀਆਂ ਨਿੱਕੀਆਂ ਭਰਿੰਡੀਆਂ ਵੀ ਲੱਗੀਆਂ ਪਈਆਂ ਨੇ, ਮਿਰਚਾਂ ਵੀ ਲੱਗੀਆਂ ਪਈਆਂ ਨੇ, ਤਾਂ ਹੁਣ ਦਿਖਾਉਣ ਆਂਗੇ। ਮੇਰਾ ਉਧਰ ਘਿਓ ਵੀ ਨਾ ਨਿਕਲ ਜੇ। ਲੋ, ਮਿਰਚਾਂ ਵੀ ਲੱਗੀਆਂ ਪਈਆਂ ਨੇਗੀਆਂ, ਐ ਮਿਰਚਾਂ ਵੀ ਲੱਗੀਆਂ ਆਈਆਂ ਤੇ ਬੈਂਗਣੀ ਵੀ ਲੱਗੀ ਆਈ। ਤੇ ਮੇਰੇ ਹੁਣ ਸਾਰੀ ਸਬਜ਼ੀ ਆ, ਭਰਿੰਡੀਆਂ ਵੀ ਲੱਗੀਆਂ ਪਈਆਂ ਨੇਗੀਆਂ। ਸਾਰੀ ਸਬਜ਼ੀ ਮੇਰੀ ਹੁਣ ਇੱਥੇ ਭਰਤ ਪੈ ਜਾਊਗੀ। ਵੀ ਪਏ ਨੇ, ਚੱਲ ਭਰਤ ਤੇ ਲਾ ਲਾਂਗੇ ਦੁਬਾਰੇ ਫੇਰ, ਹੋਰ ਕੀ ਹੈ। ਲੋ ਜੀ, ਇਸ ਤਰ੍ਹਾਂ ਸਾਡੇ ਘੋਲ ਸਾਰਾ ਦਿਨ ਹੋਈ ਜਾਂਦੇ ਨੇ, ਪੁੱਠੇ ਕੰਮਾਂ ਤੇ ਘੋਲ ਹੋਈ ਜਾਂਦੇ ਨੇ। ਇੰਨੇ ਪੁੱਠੇ ਕੰਮ ਹੋ ਗਏ ਬਹੁਤ ਜ਼ਿਆਦੇ। ਉਹ ਇੰਨਾ ਹੁਣ ਹਨਾ ਪੈਸਾ ਨਹੀਂ, ਜੇ ਹੁਣ ਲੱਖ ਰੁਪਈਆ ਹੋਊ ਤਾਂ ਸਾਰੇ ਵਿਹੜੇ 'ਚ ਲੱਖ ਡੂਢ ਲੱਖ ਹੋਊ, ਫੇਰ ਫਰਸ਼ ਲੱਗੂ ਨਾ ਜੀ।
ਲੱਖ ਡੂਢ ਲੱਖ ਨਾਲ ਕਿੱਥੇ ਲਾ ਦੇਗੀ?
ਹੈਂ?
ਤਿੰਨ ਚਾਰ ਲੱਖ ਲੱਗ ਜੂ।
ਵਿਹੜੇ 'ਚ ਤਾਂ ਹੀ ਆ ਜੀ, ਹੁਣ ਕੀ ਕਰੀਏ ਹਨਾ।
ਆਹੋ। ਡੂਢ ਲੱਖ ਨਾਲ ਤੂੰ ਇੰਨਾ ਕੁ ਤਾਂ ਲਾਏਂਗੀ ਮਸਾਂ।
ਲਾ ਇੰਨਾ ਕੁ ਕੀ ਕੀਤਾ ਆਪਾਂ, ਦੋ ਲੱਖ ਰੁਪਈਏ ਤੋਂ ਉੱਤੇ ਲੰਘ ਗਿਆ ਤੀ। ਜੇ ਵਿਹੜੇ 'ਚ ਫਰਸ਼ ਜੇ ਘਰ ਤਾਂ ਫੇਰ ਪੈਣੋਂ ਹਟਣਗੇ, ਜੇ ਸਾਰਾ ਵਿਹੜਾ ਪੱਕਾ ਹੋਊ। ਹੁਣ ਕੀ ਕਰੀਏ, ਖਰਚੇ ਵਾਲੇ ਹੋਈ ਜਾਂਦੇ ਨੇ। ਹੁਣ ਸਰਦਾਰ ਜੀ ਕਹਿੰਦੇ ਭਰਤ ਦੇਖ ਲਾਂਗੇ, ਭਰਤ ਪਾ ਲਾਂਗੇ। ਭਰਤ ਵੀ ਤਾਂ ਪਊ ਜੇ ਰੱਬ ਸੁੱਖ ਪੱਕਾ ਕਰੂਗਾ। ਹਾਂ, ਘੋਲ ਹੋਈ ਜਾਂਦੇ ਨੇ। ਟੋਏ 'ਚ ਵੀ ਪਾਣੀ ਖੜਾ ਗਾ, ਕੁਛ ਸੁੱਕ ਗਿਆ, ਕੁਛ ਖੜਾ ਗਾ। ਇਸ ਤਰ੍ਹਾਂ ਦੇ ਸਾਡੇ ਕੰਮ ਸਾਰੇ ਹੀ ਪੁੱਠੇ ਹੋ ਗਏ। ਹੂੰ ਗਰੀਬ ਨੂੰ ਤਾਂ ਕੋਈ ਚੀਜ਼, ਸਾਰੀ ਚੀਜ਼ ਕਰਨੀ ਔਖੀ ਹੋ ਜਾਂਦੀ। ਹਾਏ ਹਾਏ। ਲੋ ਜੀ, ਹੁਣ ਆਪਣਾ ਘਿਓ ਬਣ ਗਿਆ, ਮੈਂ ਲਾਤਾ। ਬਹੁਤ ਗਰਮੀ ਗਰਮੀ ਹੋਈ ਪਿਆ, ਕੋਈ ਹੱਜ ਨਹੀਂ। ਇੱਕ ਟੈਨਸ਼ਨਾਂ ਮਾਰਦੀਆਂ ਬੰਦੇ ਨੂੰ। ਆ ਨਿੱਤਰ ਜਾਣ ਦੇ ਘਿਓ, ਫਿਰ ਪੁਣਾਂਗੇ। ਹੈ ਰਿੱਝੀ ਜਾਂਦਾ ਹੈ ਤੇ ਫਿਰ ਡੱਬਾ ਵੀ ਇਕੱਠਾ ਹੋ ਜੂ। ਹੁਣ ਸਟੀਲ ਦੀ ਕੈਨੀ ਚ ਪੁਣਾਂਗੇ ਘਿਓ। ਹਟ ਜਾ ਗੁਰਮਣਾਏ ਨਾ ਸ਼ਾਇਦ ਮੈਂ ਤੜਕਾ ਦੇਸੀ ਘਿਓ ਨਹੀਂ ਪਾ ਲਾਂ ਅੱਜ ਹੋਲੀ ਆਉਂ ਤਾਂ ਤੇਲ ਦਾ ਵਧੀਆ, ਊਂ ਤਾਂ ਤੇਲ ਦਾ ਪਾਉਣੇ ਹੁੰਦੇ ਆ, ਕੱਦੂ ਤੋਰੀਆਂ ਚ ਉਹਦਾ ਪਾਉਣੇ ਹੁੰਦੇ ਆ। ਦੋ ਕੜਛੀਆਂ ਪਾ ਦੀਆਂ, ਹੈ ਨਿੱਤਰ ਜੂਆ। ਹਟ ਜਾ ਪੁੱਤ, ਜਿੰਨਾ ਕੁ ਨਿੱਤਰ ਦਾ ਤੂੰ ਕੜਛੀ ਮਾਰਦੀ ਆ ਵਿੱਚ ਨਿੱਤਰ ਜਾਂਦੇ, ਮੇਰੇ ਕੰਮ ਨਿਬੜੂ ਪਰਾਂ। ਅਹ ਕਹਿ ਹੁਣ ਵੱਜ ਗਏ ਹੋਣਗੇ ਸਾਢੇ ਚਾਰ। ਮੈਂ ਕੱਢਣ ਲੱਗੀ ਤੇ ਘਿਓ ਤੇਰਾਂ ਮਿੰਟਾਂ ਤੇ ਨੇ ਘਿਓ ਕੱਢ ਲਿਆ। ਉਹ ਜੀਰਾ ਪਾਇਆ ਨੀ, ਹੁਣ ਪਾ ਦਾਂਗੇ।
ਇਹ ਤਾਂ ਨਾ ਮੇਥੇ ਆ ਚ ਆਪਣੀ ਸਬਜ਼ੀ ਚ, ਪੇਠੇ ਦੀ ਚ ਖਾਸਾ ਤਾਂ ਜੀਰਾ ਹੋਵੇ, ਖਾਸੀ ਹੋਵੇ ਮੇਥੀ ਸੁਕਾਈ ਹੋਈ, ਫੇਰ ਵਧੀਆ ਬਣਦੀ ਹੈ। ਜੇ ਹੈਗਾ ਆਪਣਾ ਹੋਰ ਕੁਛ ਨਹੀਂ ਹੈਗਾ ਅੱਜ, ਟਮਾਟਰ ਟਮੂਟਰ ਹੈ ਨਹੀਂ ਗਾ ਅੱਜ, ਤੇ ਹਰੀ ਮਿਰਚ ਮੈਂ ਅੱਜ ਹੀ ਲਾਣੀ ਸੀ ਨਹੀਂ ਕੱਚੀ, ਤੇ ਟਮਾਟਰ ਅੱਜ ਹੈ ਨਹੀਂ ਗਾ। ਇਹ ਚ ਵਿੱਚ ਹੈਗਾ ਲਸਣ ਤੇ ਪਿਆਜ਼, ਸਵਾਦ ਤਾਂ ਲੂਣ ਮਿਰਚ ਆਉਣਾ ਗਾ ਹਨਾ। ਅੱਜ ਮੱਖੀਆਂ ਜਿਹੀਆਂ ਦੋ ਦਿਨ ਹੋ ਗਏ ਬਾਹਲੀਆਂ ਹੋ ਗਏ, ਦਵਾਈ ਪਾਉਣ ਦੀ ਮੈਨੂੰ ਘੋਲ ਹੋਈ ਪਈ ਹੈ, ਅਕਲ ਕਾਨੀ ਜਿਹੀ ਬਾਹਲੀ ਆਉਂਦੀ ਇਹਨਾਂ ਤੋਂ। ਲਓ ਜੀ, ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਲੂਣ ਮਿਰਚ, ਕਿਉਂਕਿ ਆਪਣੀ ਸਬਜ਼ੀ ਪੇਠਾ ਢਾਈ ਕਿਲੋ ਹੈਗਾ। ਦੋ ਚਮਚੇ ਤਾਂ ਲੂਣ ਦੇ ਬਾਹਰ, ਅੱਧਾ ਕਿਲੋ ਤਾਂ ਵਿੱਚੋਂ ਬੀ ਬਹੋੜਾ ਵੀ ਨਿਕਲ ਗਿਆ ਹੋਊਗਾ। ਆ ਵੀ ਤੇਲ ਵਾਲੀ ਆ, ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਪੈਂਦਾ। ਬਹੁਤ ਸਾਰੀਆਂ ਭੈਣਾਂ ਹਨਾ ਛਿਲਕਾ ਪਾ ਕੇ, ਛਿਲਕਾ ਲਾ ਕੇ ਬਣਾਉਂਦੀਆਂ ਨੇ, ਅਸੀਂ ਨਹੀਂ ਛਿਲਕਾ, ਮੈਂ ਨਹੀਂ ਕਦੇ ਵੀ ਛਿਲਕਾ ਲਾਹਿਆ ਹੈਗਾ, ਤੇ ਮੈਂ ਤਾਂ ਵੈਸੇ ਹੀ ਬਣਾਉਂਦੀ ਹੁੰਦੀ ਹਾਂ। ਇੱਥੇ ਨਾ ਜਿਹੜੀ ਪੱਖੀ ਪਈ ਹੈਗੀ ਆਪਣੇ, ਪੱਖੀ ਨਹੀਂ ਪਈ ਆ, ਪੌੜੀਆਂ ਤੇ ਕਸਾਉਣੇ ਆ, ਜਦੋਂ ਮਹਾ ਹੋਇਆ ਕਰੂ ਸਬਜ਼ੀ ਸੁਬਜ਼ੀ ਬਣਾਉਣੀ ਹੋਇਆ ਕਰੂ, ਪੱਖੀ ਲਾ ਲਿਆ ਕਰਾਂਗੇ, ਫਿਰ ਮੱਖੀ ਨਹੀਂ ਆਇਆ ਕਰੂ। ਬਸ ਆਪਾਂ ਨਾ ਆਹ ਪਾਣੀ ਦੀ ਅੱਧੀ ਕੁ ਕੌਲੀ ਪਾਈ ਹੈ, ਇਹ ਵੀ ਬਸ ਮੈਂ ਹੁਣ ਸੁਕਾ ਲੂੰਗੀ, ਕਿਉਂਕਿ ਇਹ ਖੁਸ਼ਕ ਜਿਹਾ ਸੀ ਮਸਾਲਾ, ਮੈਂ ਫਿਰ ਆਪਣੀ ਸਬਜ਼ੀ ਨਹੀਂ ਥੱਲੇ ਲੱਗਣੀ, ਥੱਲੇ ਲੱਗੂ। ਇਹ ਜਦੋਂ ਪਾਣੀ ਸੁੱਕ ਗਿਆ ਆਪਾਂ ਉਦੋਂ ਫਾੜੀਆਂ ਪਾਵਾਂਗੇ। ਵਿੱਚ ਤੜਕੇ ਬਣਾਇਆ, ਤੜਕੇ ਅਸੀਂ ਇਸ ਕਰਕੇ ਨਹੀਂ ਬਣਾਉਂਦੇ ਕਿਉਂਕਿ ਫਿਰ ਤੜਕੇ 'ਚ ਨਾ ਤੜਕਾ ਵਾਲਾ ਪੈ ਜਾਂਦਾ, ਨਾਰਮਲ ਜੀ ਹਲਕੀ ਜਿਹੀ ਸਬਜ਼ੀ ਖਾਂਦੇ ਬਣਾ ਕੇ। ਹੌਲੀ ਹੌਲੀ ਐਂ ਤਾਂ ਲੋਟ ਨਹੀਂ ਹੈਗਾ ਕੰਮ। ਬਾਂਸ ਚੜ ਗਈ ਤੜਕੇ ਦੀ, ਹਲਦੀ ਤਾਂ ਪੂਰੀ ਪੱਕ ਗਈ ਹੁਣ, ਪਾਣੀ ਵੀ ਸਾਰਾ ਸੁੱਕ ਗਿਆ, ਮਾੜਾ ਮੋਟਾ ਜੀ ਰਹਿ ਗਿਆ, ਇੰਨਾ ਕੁ ਤਾਂ ਚਾਹੀਦਾ ਵੀ, ਕਿਉਂਕਿ ਸਬਜ਼ੀ ਥੱਲੇ ਨਹੀਂ ਲੱਗਣੀ।
ਤੇ ਇਹਨੂੰ ਆਪਾਂ ਬਸ ਫਾੜੀਆਂ ਪਾ ਕੇ ਦੋ ਸੌ ਤੇ ਕਰ ਦਾਂਗੇ, ਆਪੇ ਸੇਕ ਨਾਲ ਬਣ ਜੂਗੀ। ਮੀਂਹ ਤਾਂ ਫੇਰ ਵੀ ਆਊ, ਗਰਮੀ ਨਾ ਪੂਰੀ ਕਰ ਰੱਖੀ ਹੈ ਰੱਬ ਨੇ। ਫੇਰ ਪੱਕੇ ਤੋਂ ਜੇ ਸਬਜ਼ੀ ਪੱਕ ਗਈ ਫੇਰ ਬਣਾ ਲਾਂਗੇ, ਪਾ ਲਾਂਗੇ ਇਹਦੇ ਵਿੱਚ ਆਪਾਂ ਮੇਥੀ ਸੁਕਾਈ ਹੋਈ, ਆਪਣੇ ਡੱਬਾ ਭਰਿਆ ਪਿਆ। ਮੇਥੀ ਦੀ ਸਬਜ਼ੀ ਬਹੁਤ ਵਧੀਆ ਬਣਦੀ। ਹੁਣ ਆਪਾਂ ਇਹਨੂੰ ਮਾਰ ਕੇ ਹਲਿਆਈ ਨਹੀਂ ਗਈ, ਭਾਫ ਬੰਦ ਕਰ ਦਾਂਗੇ ਕਿਉਂਕਿ ਭਾਫ ਨਾਲ ਫਾੜੀਆਂ ਢਲਦੀਆਂ ਜਦੋਂ, ਫਿਰ ਹਲਿਆਵਾਂਗੇ। ਇਹਨੂੰ ਚਾਰ ਸੌ ਤੇ ਕਰਤਾ, ਬਿਲਕੁਲ ਘੱਟ। ਹੁਣ ਸਾਹਮਣੇ ਜੀ ਘਿਓ, ਘਿਓ ਸਾਂਭ ਕੇ ਫਿਰ ਮਿਲਦੇ। ਲੋ ਜੀ, ਮੈਂ ਘਿਓ ਭੈਣਾਂ ਪੁੱਛਦੀਆਂ ਸੀ ਵੀ ਕਿਹੜੀ ਪੂਣੀ ਨਾਲ ਪੁਣਦੇ ਹੋ, ਮੈਂ ਆਹ ਪੂਣੀ ਨਾਲ ਹੀ ਪੁਣਦੀ ਹਾਂ ਕਿਉਂਕਿ ਇਹ ਇਸ ਤਰ੍ਹਾਂ ਟਿਕ ਜਾਂਦੀ ਉੱਪਰ। ਤੇ ਰਬੜ ਦੀ ਪੂਣੀ ਮੈਂ ਬਿਲਕੁਲ ਨਹੀਂ ਵਰਤਦੀ, ਮੇਰੇ ਕੋਲ ਤਿੰਨ ਪੂਣੀਆਂ ਸਟੀਲ ਦੀਆਂ ਨੇ, ਪਲਾਸਟਿਕ ਦੀ ਪੂਣੀ ਵੀ ਹੈਗੀ ਆ ਪਰ ਮੈਂ ਉਹ ਵਰਤਦੀ ਨਹੀਂ, ਤੇ ਉਹ ਮੈਂ ਵਰਤਦੀ ਨਹੀਂ ਹੈਗੀ, ਤੇ ਬਸ ਸਟੀਲ ਦੀ ਵਰਤਦੀ ਹਾਂ। ਚਲੋ ਜੀ, ਆਪਾਂ ਘਿਓ ਸਾਂਭ ਕੇ ਆਪਣੇ ਬਹੁਤ ਸਾਰੇ ਕੰਮ ਪਏ ਨੇ ਕਰਨ ਵਾਲੇ। ਨਾਲ ਦੀ ਨਾਲ ਹੁਣ ਸਾਢੇ ਚਾਰ ਹੋ ਗਏ ਨੇ, ਉੱਤੇ ਹੋ ਗਿਆ ਚਾਰ ਚਾਲੀ ਟਾਈਮ। ਬਸ ਮੈਂ ਭਾਂਡੇ ਮਾਂਜ ਦੂੰ ਘਿਓ ਵਾਲੇ, ਤੇ ਨੇ ਭਾਂਡੇ ਭੁੰਡੇ ਮਾਂਜਦੇ ਮਾਂਜਦੇ ਹਨਾ ਆਪਣੀ ਸਬਜ਼ੀ ਪੱਕ ਜੂ, ਫਿਰ ਆਪਾਂ ਜਾਂਦੇ ਆਂਗੇ ਮੱਝਾਂ ਵੱਲ। ਆਪਾਂ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਇਸ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।